ਜਿਹੜਾ ਲਗਾਤਾਰ ਛੇ ਘੰਟਿਆਂ ਦੇ ਮੀਂਹ ਨੇ ਜ਼ਿਲ੍ਹਾ ਪ੍ਰਸ਼ਾਸਨ ਤੇ ਸਰਕਾਰ ਦੇ ਪ੍ਰਬੰਧਾਂ ਦੀ ਪੋਲ ਵੀ ਖੋਲ੍ਹੀ ਹੈ ਔਰ ਇਸ ਮੌਕੇ ਅੱਜ ਸ਼ਹਿਰ ਪੂਰੀ ਤਰ੍ਹਾਂ ਮਾਨਸਾ ਦਾ ਵੀਰਨਗਰ ਮੁਹੱਲਾ,
ਸੱਦਣ ਕਿ ਅਸੀਂ ਜਾਂਦੇ ਰਹੀਏ ਯਾਰ ਇਹ ਸੇਵਾ ਤੇ।
ਬਾਨਵੇਂ ਟਰੈਫਿਕ ਰੋਡ, ਸਿਨੇਮਾ ਰੋਡ, ਠੀਕਰੀ ਵਾਲਾ ਚੌਂਕ, ਗਊਸ਼ਾਲਾ ਰੋਡ, ਇਹਦੇ ਸਮੇਤ ਜਿਹੜੇ ਦੂਸਰੇ ਇਲਾਕੇ ਹੈ ਅੱਜ ਪੂਰੀ ਤਰ੍ਹਾਂ ਪ੍ਰਭਾਵਿਤ ਹੋਏ ਹੈ।
ਦੇਖੀ ਪਰੇ ਹੋ ਜਾ ਬਾਈ।
ਔਰ ਇਸ ਸਮੇਂ ਦੇ ਵਿੱਚ ਜਿੱਥੇ ਦੁਕਾਨਦਾਰਾਂ ਦਾ ਕਾਰੋਬਾਰ ਉਹ ਪੂਰੀ ਤਰ੍ਹਾਂ ਪ੍ਰਭਾਵਿਤ ਹੋਇਆ ਔਰ ਘਰਾਂ ਦਾ ਵੱਡੀ ਪੱਧਰ ਤੇ ਨੁਕਸਾਨ ਹੋ ਰਿਹਾ। ਮੈਂ ਇਸ ਸਮੇਂ ਦੇ ਮੌਕੇ ਭਾਰਤੀ ਕਮਿਊਨਿਸਟ ਪਾਰਟੀ ਦੀ ਜ਼ਿਲ੍ਹਾ ਇਕਾਈ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਸਰਕਾਰ ਨੂੰ ਇਹ ਬੇਨਤੀ ਕਰ ਰਿਹਾ ਕਿ ਜਿਹੜੇ ਪੀੜਤ ਲੋਕ ਨੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਫੌਰੀ ਵਕਤ ਇਸ ਵੱਲ ਧਿਆਨ ਦੇਣ ਤਾਂ ਕਿ ਜਿਹੜੇ ਪੀੜਤਾਂ ਦੀ ਬਾਂਹ ਫੜੀ ਜਾ ਸਕੇ। ਅਜਿਹਾ ਨਾ ਹੋਵੇ ਕਿ ਜਿੱਥੇ ਪੰਜਾਬ ਦੇ ਵਿੱਚ ਘਟਨਾਵਾਂ ਵਾਪਰ ਰਹੀਆਂ ਔਰ ਇੱਥੇ ਵੀ ਇਸ ਤਰ੍ਹਾਂ ਦੀ ਸਥਿਤੀ ਬਣੇ। ਇਸ ਨੂੰ ਜ਼ਰੂਰ ਸਾਡਾ ਨਗਰ ਕੌਂਸਲ ਤੇ ਜ਼ਿਲ੍ਹਾ ਪ੍ਰਸ਼ਾਸਨ ਧਿਆਨ ਦੇ ਵਿੱਚ ਲਿਆ ਕੇ ਫੌਰੀ ਤੌਰ ਤੇ ਇਸ ਵੱਲ ਜਿਹੜੀ ਗੌਰ ਕਰੇ। ਅੱਜ ਸਵੇਰ ਤੋਂ ਲੈ ਕੇ ਜਿਹੜਾ ਲਗਾਤਾਰ ਛੇ ਘੰਟਿਆਂ ਦੇ ਮੀਂਹ ਨੇ ਜ਼ਿਲ੍ਹਾ ਪ੍ਰਸ਼ਾਸਨ ਤੇ ਸਰਕਾਰ ਦੇ ਪ੍ਰਬੰਧਾਂ ਦੀ ਪੋਲ ਵੀ ਖੋਲ੍ਹੀ ਹੈ ਔਰ ਇਸ ਮੌਕੇ ਅੱਜ ਸ਼ਹਿਰ ਪੂਰੀ ਤਰ੍ਹਾਂ ਮਾਨਸਾ ਦਾ ਵੀਰਨਗਰ ਮੁਹੱਲਾ, ਬਾਨਵੇਂ ਟ੍ਰੈਫਿਕ ਰੋਡ, ਸਿਨੇਮਾ ਰੋਡ, ਠੀਕਰੀ ਵਾਲਾ ਚੌਂਕ, ਗਊਸ਼ਾਲਾ ਰੋਡ, ਇਹਦੇ ਸਮੇਤ ਜਿਹੜੇ ਦੂਸਰੇ ਇਲਾਕੇ ਹੈ ਅੱਜ ਪੂਰੀ ਤਰ੍ਹਾਂ ਪ੍ਰਭਾਵਿਤ ਹੋਏ ਹੈ। ਔਰ ਇਸ ਸਮੇਂ ਦੇ ਵਿੱਚ ਜਿੱਥੇ ਦੁਕਾਨਦਾਰਾਂ ਦਾ ਕਾਰੋਬਾਰ ਉਹ ਪੂਰੀ ਤਰ੍ਹਾਂ ਪ੍ਰਭਾਵਿਤ ਹੋਇਆ ਔਰ ਘਰਾਂ ਦਾ ਵੱਡੀ ਪੱਧਰ ਤੇ ਨੁਕਸਾਨ ਹੋ ਰਿਹਾ। ਮੈਂ ਇਸ ਸਮੇਂ ਦੇ ਮੌਕੇ ਭਾਰਤੀ ਕਮਿਊਨਿਸਟ ਪਾਰਟੀ ਦੀ ਜ਼ਿਲ੍ਹਾ ਇਕਾਈ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਸਰਕਾਰ ਨੂੰ ਇਹ ਬੇਨਤੀ ਕਰ ਰਿਹਾ ਕਿ ਜਿਹੜੇ ਪੀੜਤ ਲੋਕ ਨੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਫੌਰੀ ਵਕਤ ਇਸ ਵੱਲ ਧਿਆਨ ਦੇਣ ਤਾਂ ਕਿ ਜਿਹੜੇ ਪੀੜਤਾਂ ਦੀ ਬਾਂਹ ਫੜੀ ਜਾ ਸਕੇ। ਅਜਿਹਾ ਨਾ ਹੋਵੇ ਕਿ ਜਿੱਥੇ ਪੰਜਾਬ ਦੇ ਵਿੱਚ ਘਟਨਾਵਾਂ ਵਾਪਰ ਰਹੀਆਂ ਔਰ ਇੱਥੇ ਵੀ ਇਸ ਤਰ੍ਹਾਂ ਦੀ ਸਥਿਤੀ ਬਣੇ। ਇਸ ਨੂੰ ਜ਼ਰੂਰ ਸਾਡਾ ਨਗਰ ਕੌਂਸਲ ਤੇ ਜ਼ਿਲ੍ਹਾ ਪ੍ਰਸ਼ਾਸਨ ਧਿਆਨ ਦੇ ਵਿੱਚ ਲਿਆ ਕੇ ਫੌਰੀ ਤੌਰ ਤੇ ਇਸ ਵੱਲ ਜਿਹੜੀ ਗੌਰ ਕਰੇ।
ਸੱਦਣ ਹੈ ਕਿ ਅਸੀਂ ਜਾਂਦੇ ਰਹਿੰਦੇ ਯਾਰ ਇਹ ਸੇਵਾ ਤੇ।
ਦੇਖੀ ਪਰੇ ਹੋਇਆ ਬਾਈ।
ਆ ਜਾ।